ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਗੁਟਕਾ ਸਾਹਿਬ ਦੇ ਕਵਰ ਬਣਾਉਣੇ ਸਿਖਾਉਣੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਚੌਰਸ ਕੱਪੜਾ ਲੈਣਾ। ਆਪਣੇ ਆਮ ਹੀ ਪਏ ਹੁੰਦੇ ਆ ਘਰਾਂ ਦੇ ਵਿੱਚ ਚੌਰਸ ਕੱਪੜੇ। ਆਪਾਂ ਇਹਨਾਂ ਦੇ ਕਵਰ ਬਣਾ ਕੇ ਆਪਾਂ ਗੁਰਦੁਆਰਾ ਸਾਹਿਬ ਵੀ ਦੇ ਸਕਦੇ ਹਾਂ। ਆਪਾਂ ਜਿੰਨੇ ਘਰੇ ਤਾਂ ਆਪਣੇ ਇੱਕ ਦੋ ਗੁਟਕਾ ਸਾਹਿਬ ਹੁੰਦੇ ਆ, ਆਪਾਂ ਉਹ ਤਾਂ ਓਨੇ ਕੁ ਤਾਂ ਬਣਾ ਹੀ ਲੈਂਦੇ, ਜੇ ਹੋਰ ਬਣਾਉਣਾ ਚਾਹੁੰਦੇ ਹੋਈਏ ਤਾਂ ਗੁਰਦੁਆਰਾ ਸਾਹਿਬ ਜਾ ਕੇ ਦੇ ਸਕਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਚੌਰਸ ਕੱਪੜਾ ਲੈਣਾ ਆਪਾਂ। ਇਹਦੀ ਜਿਹੜੀ ਇੱਕ ਚੁੰਡ ਹੈ ਜੀ, ਉਹਨੂੰ ਆਪਾਂ ਆਪਣੇ ਵੱਲ ਨੂੰ ਰੱਖਣਾ ਐਂ ਕਰਕੇ। ਜਿਹੜੀ ਇਹਦੀ ਆਹ ਵਾਲੀ ਚੁੰਡ ਹੈ ਜੀ, ਆਹ ਵਾਲੀ, ਇਹਨੂੰ ਆਪਾਂ ਆਪਦੇ ਵੱਲ ਨੂੰ ਰੱਖਣਾ। ਇਸੇ ਤੋਂ ਕੰਮ, ਇਸੇ ਤੋਂ ਮਤਲਬ ਪਤਾ ਲੱਗਣਾ ਵੀ ਇਹ ਕਿਵੇਂ ਬਣੂਗਾ, ਨਹੀਂ ਤਾਂ ਆਪਾਂ ਉਲਝੇ ਰਵਾਂਗੇ। ਇਹਨੂੰ ਕੀ ਕਰਨਾ ਜੀ, ਆਪਾਂ ਐਂ ਕਰਕੇ ਮੋੜ ਦੇਣਾ ਇਸ ਚੁੰਡ ਨੂੰ। ਇੱਕ ਚੁੰਡ ਜਿਹੜੀ ਇੱਧਰਲੀ ਹੈ ਜੀ, ਇਹਨੂੰ ਐਂ ਕਰਕੇ ਮੋੜ ਦੇਣਾ। ਜਿਹੜੀ ਇੱਧਰਲੀ ਚੁੰਡ ਹੈ ਜੀ, ਇਹਨੂੰ ਆਪਾਂ ਇਸ ਤਰ੍ਹਾਂ ਮੋੜ ਦੇਣਾ ਜੀ। ਆਪਣੇ ਗੁਟਕਾ ਸਾਹਿਬ ਦਾ ਇੱਥੇ ਮਤਲਬ ਜਦੋਂ ਇਹ ਤਿੰਨੇ ਹੀ ਮੁੜ ਕੇ ਬਾਅਦ 'ਚ ਮਸ਼ੀਨ ਨਾਲ ਸੀ ਦੇਣੀ ਹੈ ਜੀ। ਆਹ ਵਾਲੀਆਂ ਜਿਹੜੀਆਂ ਸੀਨਾ ਇੱਥੇ ਜੋ ਆਪਾਂ ਚਾਹੀਏ ਗੋਟਾ ਗਾਟਾ ਕੁਛ ਵੀ ਲਾ ਸਕਦੇ ਹਾਂ। ਇੱਧਰ ਆਪਾਂ ਉਹ ਲਾਵਾਂਗੇ ਮਤਲਬ ਮੋੜ ਕੇ ਬੰਨ੍ਹਣ ਵਾਸਤੇ ਤਾਂ ਨਹੀਂ। ਮੈਂ ਆਪਣੇ ਕੋਲ ਵਿਚਾਲੇ ਗੁਟਕਾ ਸਾਹਿਬ ਦੇ ਪੈਣ ਵਾਸਤੇ ਆਹ ਥਾਂ ਬਣ ਗਿਆ ਜੀ। ਬਾਅਦ ਵਿੱਚ ਆਪਾਂ ਸੀ ਕੇ ਜਦੋਂ ਗੁਟਕਾ ਸਾਹਿਬ ਪਾ ਕੇ ਤੁਹਾਨੂੰ ਦਿਖਾਵਾਂਗੇ, ਫਿਰ ਤੁਹਾਨੂੰ ਇਹਦਾ ਅਗਲਾ ਦੂਜਾ ਭਾਗ ਦਿਖਾਵਾਂਗੇ। ਇਹ ਤਾਂ ਸੀ ਜੀ ਕੱਪੜੇ ਦਾ, ਇਹ ਸੀਗਾ ਕੱਪੜੇ ਦਾ। ਹੁਣ ਆਪਾਂ ਪੱਛਮ ਦੇ ਬਣਾ ਵੀ ਬੁਣ ਕੇ ਬਣਾ ਸਕਦੇ ਹਾਂ ਜੀ। ਹਾਂ, ਮੈਂ ਪੱਛਮ ਦਾ ਕਰੋਸ਼ੀਏ ਤੇ ਬਣਾਇਆ ਕਿਉਂਕਿ ਇਹ ਪੋਲਾ ਪੋਲਾ ਬਣਦਾ ਸੀ ਜੀ। ਇਸ ਕਰਕੇ ਮੈਂ ਕਿਹਾ ਸਲਾਈਆਂ ਨਾਲ ਆਕੜ ਜੇ ਜਾਊਗਾ। ਪੱਛਮ ਜਿਵੇਂ ਆਪਣੇ ਕੋਲ ਬਹੁਤ ਹੀ ਪਈ ਹੁੰਦੀ ਹੈ ਘਰੇ, ਆਪਾਂ ਨੂੰ ਇਹ ਹੁੰਦਾ ਵੀ ਚੱਲ ਵੀ ਆਪਾਂ ਇਹਨੂੰ ਯੂਜ਼ ਕਰ ਲਈਏ। ਹੁਣ ਦੇਖੋ ਜੀ, ਉਸੇ ਤਰ੍ਹਾਂ ਫਿਰ ਇੱਕ ਚੁੰਡ, ਮੇਨ ਚੀਜ਼ ਹੈ ਜਿਹੜੀ ਆਪਾਂ ਆਹ ਚੁੰਡ ਹੈ ਜਿਹੜੀ ਆਪਦੇ ਵੱਲ ਨੂੰ ਰੱਖਣੀ ਹੈ। ਚੌਰਸ ਨਹੀਂ, ਇਹਨੂੰ ਚੌਰਸ ਨਹੀਂ ਰੱਖਣਾ, ਆਪਾਂ ਸਿੱਧਾ ਐਂ ਟੇਢਾ ਕਰਕੇ ਰੱਖਣਾ ਹੈ। ਹੁਣ ਜਿਹੜੀ ਇਹਦੀ ਆ ਇੱਕ ਚੁੰਡ ਹੈ, ਇਹਨੂੰ ਫੜੋ ਜੀ, ਐਂ ਕਰਕੇ ਇੱਧਰ ਨੂੰ ਲਾ ਦਿਓ। ਜਿਹੜੀ ਆਹ ਵਾਲੀ ਚੁੰਡ ਹੈ ਜੀ, ਇਹਨੂੰ ਇੱਥੇ ਲਾ ਦਿਓ। ਜਿਹੜੀ ਤੀਜੀ ਚੁੰਡ ਹੈ ਜੀ ਇੱਧਰਲੀ, ਇਹਨੂੰ ਇੱਥੇ ਲਾ ਦਿਓ। ਹੁਣ ਇਹਨੂੰ ਕੀ ਕਰਨਾ ਜੀ, ਇਹਨੂੰ ਸੂਈ ਨਾਲ ਸੀ ਦੇਣਾ। ਇਹਨਾਂ ਤਿੰਨਾਂ ਨੂੰ ਸੂਈ ਨਾਲ ਸੀ ਕੇ ਇਹਦੇ ਵਿੱਚ ਮੁੜ ਕੇ ਗੁਟਕਾ ਸਾਹਿਬ ਨੂੰ ਪਾਉਣ ਨੂੰ ਥਾਂ ਬਣ ਗਈ ਜੀ। ਇਹਨੂੰ ਫਿਰ ਆਪਾਂ ਜਦੋਂ ਐਂ ਕਰਕੇ ਮੋੜਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਕੱਸ ਕੇ ਬੰਨ੍ਹ ਦਿਆਂਗੇ ਇਸ ਰੱਸੀ ਦੇ ਨਾਲ ਜਿਹੜੀ ਆ ਬਣਾਈ ਹੋਈ ਹੈ। ਆਪਾਂ ਮਤਲਬ ਕੀ ਕਰਨਾ ਜੀ, ਮੇਰੇ ਕੋਲ ਆਪਣੇ ਕੋਲ ਵੈਸੇ ਗੁਟਕਾ ਸਾਹਿਬ ਛੋਟੇ ਹੁੰਦੇ ਆ, ਆਪਾਂ ਛੋਟਾ ਵੀ ਬਣਾ ਸਕਦੇ ਹਾਂ। ਮੇਰੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਜਿਵੇਂ ਆਪਣੀਆਂ ਚਾਰ ਭਾਗ ਹੁੰਦੇ, ਇੱਕ ਭਾਗ ਹੈ ਜਿਵੇਂ ਥੋੜ੍ਹਾ ਵੱਡਾ, ਮੈਂ ਉਹਦੇ ਵਾਸਤੇ ਬਣਾਈ ਆ ਕਿਉਂਕਿ ਉਹ ਵੱਡੇ ਵਾਸਤੇ ਥੋੜ੍ਹਾ ਜਿਹਾ ਵੱਡਾ ਚਾਹੀਦਾ ਸੀਗਾ। ਇਸ ਕਰਕੇ ਜੀ ਧੰਨਵਾਦ। ਅੱਗੇ ਅੱਗੇ ਚੱਲਦੇ ਹਾਂ। ਤੇ ਪਹਿਲਾ ਪੜਾਅ ਹੋ ਗਿਆ, ਦੂਜਾ ਤੀਜਾ ਬਣਾ ਕੇ ਤੁਹਾਨੂੰ ਵਿੱਚ ਪਾ ਕੇ ਦਿਖਾਵਾਂਗੇ। ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਾਂ ਗੁਟਕਾ ਸਾਹਿਬ ਦੇ ਕਵਰ ਦੱਸੇ ਸੀ ਵੀ ਕਿਵੇਂ ਆਪਾਂ ਤਹਿ ਲਾਉਣੀ ਹੈ ਜੀ। ਉਹ ਜਿਹੜਾ ਮਤਲਬ ਮਸ਼ੀਨ ਦੇ ਉੱਤੇ ਸਿਉਣਾ ਮਾਰਨ ਤੋਂ ਬਾਅਦ ਇਹ ਇਸ ਤਰ੍ਹਾਂ ਬਣ ਗਿਆ ਜੀ ਆਪਣੇ ਕੋਲ। ਆਹ ਦੋ ਸਿਉਣਾ ਮਾਰ ਲਈਆਂ ਜੀ ਆਪਾਂ, ਇੱਕ ਆਹ ਵਾਲੀ, ਇੱਕ ਆਹ ਵਾਲੀ ਸਿਉਣ ਮਾਰ ਕੇ ਇਹ ਆਪਣਾ ਪੂਰਾ ਇਹਦੇ ਉੱਤੇ ਆ ਛੋਟਾ ਗੁਟਕਾ ਸਾਹਿਬ ਜੀ ਤਾਂ ਆਪਾਂ ਰੋਜ਼ ਪਾਠ ਕਰਦੇ ਹਾਂ। ਇਹਨੂੰ ਇਹਦੇ ਵਿੱਚ ਪਾਓ ਜੀ, ਵਧੀਆ ਫਿੱਟ ਆ ਜਾਊਗਾ। ਵਿੱਚ ਪਾ ਕੇ ਹੁਣ ਆਪਾਂ ਗੰਢ ਤਾਂ ਮਾਰਨੀ ਨਹੀਂ, ਵੈਸੇ ਇਹਨੂੰ ਆਪਾਂ ਇਸ ਤਣੀ ਦੇ ਨਾਲ ਐਂ ਕੱਸ ਕੇ ਇਹਦੇ ਵਿੱਚ ਦੀ ਲੰਘਾ ਦਿਓ ਜੀ, ਹੁਣ ਕਿਸੇ ਪਾਸੇ ਨਹੀਂ ਇਹਦੀ ਤਹਿ ਖੁੱਲ੍ਹਦੀ। ਆਪਾਂ ਆਸਾਨੀ ਨਾਲ ਜਿੱਥੇ ਆਪਣਾ ਕੋਈ ਟਿਕਾਣਾ ਬਣਿਆ, ਆਪਾਂ ਉੱਥੇ ਆਸਾਨੀ ਨਾਲ ਰੱਖ ਸਕਦੇ ਹਾਂ ਇਹਨੂੰ। ਇਹ ਆਪਣਾ ਛੋਟਾ ਗੁਟਕਾ ਸਾਹਿਬ ਦੇ ਕਵਰ ਹੈ ਜੀ। ਇਹ ਮੈਂ ਤਾਂ ਕਈ ਸਾਰੇ, ਮਤਲਬ ਵਾਧੂ ਸਾਰੇ ਬਣਾਏ ਸੀ ਗੁਟਕਾ ਸਾਹਿਬ ਦੇ ਕਵਰ, ਸਾਰੇ ਗੁਰਦੁਆਰਾ ਸਾਹਿਬ ਦੇ ਆਉਂਦੇ, ਕਿਉਂਕਿ ਆਪਾਂ ਨੂੰ ਘਰੇ ਤਾਂ ਇੱਕ ਦੋ ਹੀ ਚਾਹੀਦੇ ਹੁੰਦੇ ਆ। ਆਹ ਜੀ ਆਪਾਂ ਜਿਹੜਾ ਵੱਡਾ ਪੋਥੀ ਸਾਹਿਬ ਹੈ, ਪੋਥੀ ਸਾਹਿਬ ਦਾ ਬਣਾਇਆ ਕਵਰ ਜੀ। ਇਹਨੂੰ ਆਪਾਂ ਪਹਿਲਾਂ ਪਾਛੋਂ ਦਾ ਦੇਖ ਲਓ ਜੀ, ਆਹ ਪਾਛੋਂ ਦਾ ਕਵਰ ਬਣਿਆ ਹੋਇਆ। ਉਸੇ ਤਰ੍ਹਾਂ ਜਿਵੇਂ ਆਪਾਂ ਕਰੋਸ਼ੀਏ ਤੇ ਪੋਲਾ ਪੋਲਾ ਬਣਾ ਲਿਆ ਸੀ, ਆਹ ਥੋੜ੍ਹੀ ਜਿਹੀ ਇਹਦੀ ਉਹ ਲਾ ਦਿੱਤੀ ਮੀਨਾਕਾਰੀ ਕਰਨ ਵਾਸਤੇ, ਸੋਹਣਾ ਬਣ ਗਿਆ ਜੀ ਡਿਜ਼ਾਈਨ। ਇਹ ਪਾਛੋਂ ਦਾ ਬਣਾਇਆ ਹੋਇਆ ਜੀ, ਇਹ ਪੋਥੀ ਸਾਹਿਬ ਦਾ ਕਵਰ ਹੈ। ਇਹ ਆਪਾਂ ਇਹਨੂੰ ਗੁਟਕ ਵਿੱਚ ਪਾਤਾ ਪੋਥੀ ਸਾਹਿਬ ਨੂੰ, ਜਿਵੇਂ ਮਰਜ਼ੀ ਰੱਖ ਦਿਓ ਜੀ, ਇਹਦੀ ਤਹਿ ਨਹੀਂ ਖੁੱਲੂਗੀ ਹੁਣ। ਇਸੇ ਤਰ੍ਹਾਂ ਜੀ ਹੁਣ ਆਪਾਂ ਪਾਛੋਂ ਦਾ ਬਹੁਤ ਸੋਹਣਾ ਬਣਿਆ, ਪੂਰਾ ਫਿੱਟ ਫਿੱਟ ਆਇਆ ਜੀ ਇਹ ਤਾਂ। ਹੁਣ ਜੀ ਆਪਣਾ ਆਹ ਵਾਲਾ ਬਣਾਇਆ ਹੋਇਆ ਕੱਪੜੇ ਦਾ, ਇਹਨੂੰ ਵੀ ਉਸੇ ਤਰ੍ਹਾਂ ਆਪਾਂ ਟੇਢੀਆਂ ਸੀਨਾਂ ਜਿਹੜੀਆਂ ਦੋ ਸੀਗੀਆਂ ਜੀ, ਆਹ ਮਸ਼ੀਨ ਤੇ ਮਾਰ ਲਈਆਂ। ਆਪਾਂ ਥੋੜ੍ਹੀ ਲੈਸ ਲਾ ਦਿੱਤੀ ਵੀ ਸੋਹਣਾ ਲੱਗੂਗਾ ਡਿਜ਼ਾਈਨ ਬਣਾਉਣ ਵਾਸਤੇ, ਸਜਾਵਟ ਵਾਸਤੇ। ਇਸੇ ਤਰ੍ਹਾਂ ਜੀ ਹੁਣ ਪੋਥੀ ਸਾਹਿਬ, ਇਹਦੇ ਵਿੱਚ ਪੋਥੀ ਸਾਹਿਬ ਪਾ ਤੇ ਆਪਣੇ ਕੋਲ ਇਹਨੂੰ ਆਪਾਂ ਹੁਣ ਕੱਸ ਦਿਆਂਗੇ ਜੀ ਉੱਤੋਂ। ਗੰਢ ਆਪਾਂ ਮਾਰਨੀ ਨਹੀਂ ਜੀ, ਇਹਨੂੰ ਐਂ ਕਰਕੇ ਇਹਦੇ ਵਿੱਚ ਦੀ ਲੰਘਾ ਦਿਓ, ਪੂਰਾ ਕੱਸ ਪੈ ਜਾਂਦਾ ਜੀ। ਜਿੱਥੇ ਮਰਜ਼ੀ ਰੱਖ ਦਿਓ ਜੀ ਇਹਨੂੰ, ਜਿੱਥੇ ਆਪਣਾ ਟਿਕਾਣਾ ਬਣੇ। ਵਧੀਆ ਬਣ ਜਾਂਦੇ ਜੀ ਇਹ, ਵਧੀਆ ਲੱਗਦੇ। ਥੋੜ੍ਹੇ ਦਿਨਾਂ ਬਾਅਦ ਧੋਤੇ ਵੀ ਜਾਂਦੇ ਜਦੋਂ ਮੈਲੇ ਹੋ ਜਾਂਦੇ। ਉਮੀਦ ਕਰਦੀ ਹਾਂ ਤੁਸੀਂ ਪਸੰਦ ਕਰੋਗੇ। ਮਤਲਬ ਬਹੁਤ ਹੀ ਸੌਖਾ ਤਰੀਕਾ ਜੀ ਇਹਦਾ ਬਣਾਉਣ ਦਾ। ਫਿਰ ਵੀ ਨਾ ਪਤਾ ਲੱਗੇ ਕੋਈ ਕਮੈਂਟ ਕਰੋ ਜੀ, ਮੈਂ ਦੁਬਾਰਾ ਫਿਰ ਸਿਉਣ ਕਿਵੇਂ ਮਾਰਨੀ ਹੈ। ਬਸ ਉਹ ਮਤਲਬ ਜਿਵੇਂ ਸਿੱਧਾ ਰੱਖਣਾ ਉਹਨੂੰ, ਸਿੱਧਾ ਨਹੀਂ ਰੱਖਣਾ, ਇਹ ਕਰਕੇ ਟੇਢਾ ਰੱਖ ਕੇ ਤੇ ਉਵੇਂ ਜਿੱਕਰ ਉਹਦੀਆਂ ਕੰਨੀਆਂ ਮੋੜ ਕੇ ਤੇ ਫਿਰ ਮਸ਼ੀਨ ਨਾਲ ਮਤਲਬ ਸਿਉਣ ਮਾਰ ਕੇ ਆਹ ਵਾਲੀ ਤਣੀ ਲਾ ਲਓ ਜੀ ਉੱਤੇ ਕੱਸ ਪਾਉਣ ਵਾਸਤੇ। ਠੀਕ ਹੈ ਜੀ, ਮਿਹਰਬਾਨੀ ਸਮਾਂ ਕੱਢਿਆ ਵੇਖਣ ਲਈ।